ਕੋਈ ਨੀ ਪਤਾ ਨਹੀਂ ਨਹੀਂ ਕਰ ਨਾ ਨਹੀਂ ਨਹੀਂ ਕਰਨਾ ਅਸੀਂ ਤਾਂ ਕਿਹੜੇ ਹੁੰਦੇ ਹੈ ਕੋਈ ਬਸੂਰੇ ਪਰੇ ਆ ਜਾਂਦੇ ਪ੍ਰਸ਼ਨ ਦੇ ਉਲਾਲੀ ਨਾ ਕੋਈ ਬੱਚਾ ਨਹੀਂ ਚੱਲੇ ਬੱਚਾ ਹੈ ਨਹੀਂ ਕੋਈ ਨਾ ਜੀ ਦਾ ਹਾਂ ਪਰ ਡਾਲੀ ਦੀ ਦਿੱਕਤ ਦੀ ਸੇਵਾ ਕਰਦੇ ਸੀ ਬਾਪੂ ਨਾ ਹੋਣ ਵਾਲਾ ਕਿੱਥੇ ਹੈ ਤੁਹਾਡਾ ਮੈਂ ਤਾਂ ਗੁਰਦੁਆਰੇ ਨਾ ਹੋਣਾ ਜੀ ਹੁਣ ਵੀ ਹਾਂ ਹੁਣ ਗੁਰਦੁਆਰੇ ਜਾ ਕੇ ਨਾਉਂਦੇ ਸੇਵਾ ਗੁਰਦੁਆਰੇ ਕਰੀ ਸੀ ਚਾਰ ਜੂ ਫੇਰ ਦੇ ਆ ਉੱਥੇ ਉੱਥੇ ਧਾ ਲੈਣੇ ਕਿਥੇ ਵੀ ਇੱਥੇ ਸੋ ਟੱਕਰੀਆਂ ਹੋਈਆਂ ਇੱਥੇ ਹੀ ਬੰਨਿਆ ਰਾਤ ਦੇ ਨਹੀਂ ਇੱਥੇ ਰੋਟੀ ਟੁੱਕ ਵੀ ਇੱਥੇ ਇੱਥੇ ਹੀ ਰਹਿਨੇ ਆ ਜਿਆ ਹੈਗਾ ਸਾਡੀ ਨਿਕਲ ਦੇ ਇਹਨਾਂ ਥੱਲੇ ਰਹਿਨੇ ਹੋ ਹਾਂ ਇੱਥੇ ਰਾਤ ਨੂੰ ਵੀ ਦੀਦਿਨੀ ਵੀ ਅੱਛਾ ਰੋਟੀ ਟੁੱਕ ਬਣਾ ਲੈਨੇ ਆ ਇੱਥੇ ਰੋਟੀ ਟੁੱਕ ਉਹ ਵੀ ਕਮਰਾ ਡਿੱਗਿਆ ਹਾਂ ਕਰਨੀ ਸੀ ਭਾਈ ਜੀ ਇਹ ਬਸ ਆਹ ਲੁਕਾਨੀਆਂ ਦੀ ਚਾਤ ਹੈ ਤੁਹਾਡੇ ਬੱਚੇ ਕਿੰਨੇ ਆ ਨਾ ਕੋਈ ਬੱਚਾ ਨਹੀਂ ਸਾਡੇ ਕੋਲ ਬੱਚਾ ਨਹੀਂ ਨਾ ਨਵੇਂ ਸਾਡੇ ਨੁਕੜ ਗਏ ਜੀ ਘਟ ਹੋਊਗੀ ਸਾਲ ਤੋਂ ਸਾਲ ਵੀ ਨਾਲੇ ਬਸ ਗੱਡ ਗੁੱਡ ਗਲਗੇ ਵਿੱਚੋਂ ਪੁਰਾਣਾ ਹੀ ਬਣਿਆ ਇਹ ਸਾਰਾ ਪੁਰਾਣਾ ਬਣਿਆ ਜੀ ਬਹੁਤ ਚਿਰ ਦਾ ਹੈ ਤੁਸੀਂ ਬਣਾਇਆ ਨਹੀਂ ਨਵਾਂ ਹਾਂ ਘੱਟ ਹੈ ਚਿੱਟਾ ਮੋਤੀਆ ਲੱਗਦਾ ਨਾ ਚਿੱਟਾ ਮੋਤੀਆ ਤਾਂ ਹੈ ਨਹੀਂ ਸੀਗਾ ਖਰਾਗ ਅਖਰ ਸਮਰਾਈ ਇੱਕ ਤੇ ਬੇਬੇ ਨੂੰ ਸੁਣਦਾ ਨਹੀਂ ਹਾਂ ਘੱਟ ਸੁਣਦਾ ਇਹਨੂੰ ਘੱਟ ਐਸੀ ਦਾ ਕਿਹੜੇ ਹੁੰਦੇ ਹੈ ਕੋਈ ਕੋਈ ਮਸੂਰੇ ਪਰ ਆ ਜਾਂਦੇ ਪੁੱਛਣ ਦੇ ਉਲਾਲੇ ਮੜੀ ਮੁੱਟੀ ਦਾ ਹੋਰ ਤਾਂ ਹੈ ਨਹੀਂ ਬਾਈ ਪਰ ਥਣਾ ਆਉਂਦੀਆ ਦੂਆਂ ਜੀ ਆਪ ਦਾ ਟੈਨ ਪਾਸ ਕਰੀ ਜਾਂਦੇ ਹੋਰ ਕੀ ਹੈ ਜਾਂ ਕਮਾਈ ਮੜੀ ਮੁੱਟੀ ਇਹ ਦਿਹਾੜ ਦਾ ਪਾਹੁੰਦਾ ਦਾ ਕਰ ਲੈਨੇ ਆ ਨਹੀਂ ਜੇ ਕੋ ਡੇਗਾ ਡੋਗਾ ਪੈ ਗਿਆ ਫਿਰ ਜਮੇ ਹੀ ਰਹਿ ਜਾਂਦੀ ਰੜੀ ਹੋਰ ਤਾਂ ਕੰਮ ਹੈ ਨਹੀਂ ਪਹਿਲੀ ਪੂਲੀ ਹੈ ਨਹੀਂ ਸਾਡੇ ਕੋਲ ਦਾ ਹਾਂ ਪਰ 달ੀ ਦੂਦੀ ਕਰਦੇ ਸੀ ਸੇਵਾ ਕਰਦੇ ਸੀ ਮੈਂ ਤਾਂ ਗੁਰਦੁਆਰੇ ਨਾ ਹੁੰਦਾ ਹੁੰਦਾ ਜੀ ਹੁਣ ਵੀ ਹਾਂ ਹੁਣ ਗੁਰਦੁਆਰੇ ਜਾ ਕੇ ਨਾਉਂਦੇ ਸੇਵਾ ਗੁਰਦੁਆਰੇ ਕਰੀ ਜੀ ਚਾਹ ਚੂਰ ਫੇਰਦੇ ਆ ਉੱਥੇ ਉੱਥੇ ਢਾ ਲੈਣੇ ਕਿਥੇ ਵੀ ਇੱਥੇ ਬੱਕਰੀਆਂ ਹੋਈਆਂ ਇੱਥੇ ਹੀ ਪੰਡੀਆਂ ਰਸਦੇ ਨੇ ਇੱਥੇ ਰੋਟੀ ਰੁਕ ਵੀ ਇੱਥੇ ਤੁਹਾਡੇ ਬਸ ਆਹੀ ਪੰਡੀਆਂ ਸਾਡੇ ਕੋਲ ਉੱਥੇ ਟੋਕਰੀ ਚ ਪਏ ਨੇ ਬਾਹਰ ਫਿਰ ਦੇ ਕੇ ਜਾਂਦੀ ਆ ਦੋ ਚਾਰ ਛੇ ਚੁਗਿਆ ਜਾਂਦਾ ਤਾਂ ਚੋਕਲੇਵ ਨਹੀਂ ਆਣੀ ਜਾਂ ਠੀਕ ਹੈ ਜਾਂਦੀ ਦਾ ਪੱਠਾ ਲੈ ਆਉਣੀਆਂ ਹੁਣ ਢਿੱਲੀ ਮਿਲ ਹੋ ਗਈ 15 ਦਿਨ ਹੋ ਗਏ ਬਿਮਾਰ ਹੋਈ ਹੁਣ ਇਹ ਲਾਉਂਦਾ ਹੈ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨਿੰਗ ਸਿੰਘ ਜੋ ਅੱਜ ਛੱਤੋਂ ਵੀ ਤਰਸ ਰਹੇ ਆ ਆਓ ਆਪਾਂ ਰਲ ਮਿਲ ਕੇ ਇਸ ਬਜ਼ੁਰਗ ਜੋੜੇ ਨੂੰ ਛੱਤ ਪਾ ਕੇ ਦਈਏ ਤਲਵੰਡੀ ਸਾਬੋ ਦੇ ਨੇੜੇ ਇੱਕ ਪਿੰਡ ਦੇ ਵਿੱਚ ਕਾਨਿਆਂ ਦੀ ਛੱਤ ਦੇ ਥੱਲੇ ਅਵਧਾ ਜੀਵਨ ਬਸਰ ਕਰ ਰਿਹਾ ਹੈ ਇਹਨਾਂ ਦੇ ਵਿਚਾਰਿਆਂ ਦੇ ਕੋਈ ਵੀ ਔਲਾਦ ਨਹੀਂ ਹੈ ਜਿਹੜੀ ਇਹਨਾਂ ਨੂੰ ਸਾਂਭ ਸਕੇ ਬਾਪੂ ਜੀ ਕਹਿੰਦੇ ਆ ਛੱਤ ਸੀ ਸਾਡੀ ਇਹ ਡਿੱਗ ਪਈ ਅਸੀਂ ਇੰਨੇ ਜੋਗੇ ਵੀ ਨਹੀਂ ਕਿ ਛੱਤ ਹੀ ਪਾ ਸਕੀਏ ਇੱਕ ਕਮਰਾ ਪਿੱਛੇ ਆ ਬਹੁਤ ਡੂੰਗਾ ਉਹਦੀ ਵੀ ਛੱਤ ਡਿੱਗੀ ਹੋਈ ਹੈ ਠੰਡ ਤੋਂ ਬਚਣ ਵਾਸਤੇ ਤਰਪਾਲਾਂ ਆਈਆਂ ਪਾਈਆਂ ਹੋਈਆਂ ਨਾ ਕੋਈ ਫਰਸ਼ ਆ ਨਾ ਰਸੋਈ ਆ ਇਹਨਾਂ ਨੇ ਕੁਝ ਬੱਕਰੀਆਂ ਰੱਖੀਆਂ ਹੋਈਆਂ ਜਿੱਥੇ ਇਹ ਬੱਕਰੀਆਂ ਨੂੰ ਪਾਉਂਦੇ ਆ ਕੋਲ ਹੀ ਆ ਆਪਣੇ ਮੰਜੇ ਢਾਕੇ ਉੱਥੀ ਆਪ ਸੌ ਜਾਂਦੇ ਆ ਕਹਿੰਦੇ ਮੇਰੀ ਉਮਰ ਬਹੁਤ ਜ਼ਿਆਦਾ ਆ ਅੱਖਾਂ ਤੋਂ ਦਿਖਦਾ ਨਹੀਂ ਬੇਬੇ ਨੂੰ ਵੀ ਇਹਨਾਂ ਤੋਂ ਉੱਚਾ ਸੁਣਦਾ ਬਸ ਜਿਹੜੀ ਪੈਨਸ਼ਨ ਆਉਂਦੀ ਆ ਉਹਦੇ ਨਾਲ ਹੀ ਅਸੀਂ ਦਵਾਈ ਬੂਟੀ ਲਿਆਉਣੇ ਆ ਤੇ ਉਹਦੇ ਨਾਲ ਹੀ ਮਾੜਾ ਮੋਟਾ ਰੋਟੀ ਟੁੱਕ ਦਾ ਸਮਾਨ ਲੈ ਆਈਦਾ ਬਾਪੂ ਜੀ ਕਹਿੰਦੇ ਸਾਡੇ ਕੋਲੇ ਫਲਸ਼ ਬਾਥਰੂਮ ਹੈ ਨਹੀਂ ਮੈਂ ਤਾਂ ਗੁਰਦੁਆਰਾ ਸਾਹਿਬ ਚੀ ਜਾ ਕੇ ਨਾ ਕੇ ਆਉਣ ਉੱਥੇ ਹੀ ਸੇਵਾ ਕਰ ਲਈਦੀ ਆ ਉਥੋਂ ਆਉਂਦੇ ਹੋਏ ਕੁਛ ਨਾ ਕੁਛ ਕੱਖ ਹੁੰਦੀ ਆ ਜਿਹੜੇ ਉਹ ਚੁਗ ਲੈ ਆਈਦੇ ਆ ਉਹ ਅਸੀਂ ਲਿਆ ਕੇ ਬੱਕਰੀਆਂ ਨੂੰ ਪਾ ਦਿੰਨੇ ਆ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਇਹ ਬਜ਼ੁਰਗ ਅਮਰਤਾਰੀ ਜੋੜਾ ਜਿਹੜਾ ਉਹ ਗੁਜ਼ਰ ਰਿਹਾ ਸਾਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ ਜੇ ਕੋਈ ਵੀ ਵੀਰ ਜਾਂ ਭੈਣ